ਦੋਸਤੋ, ਜੈ ਸ਼੍ਰੀ ਰਾਮ। ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ, ਕ੍ਰਿਸਚੀਅਨ ਨੈਸ਼ਨਲ ਫਰੰਟ ਪੰਜਾਬ ਔਰ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਯੂਐਸਏ ਵੱਲੋਂ ਸਾਂਝੇ ਤੌਰ ਤੇ ਭਾਰਤ ਡਰਾਮਾਟਿਕ ਕਲੱਬ ਦੀ ਲਕਸ਼ਮਣ ਮੂਰਛਾ ਨਾਈਟ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਇੱਕ ਵੱਖਰੀ ਅ, ਮਿਸਾਲ ਜਿਹੜੀ ਆ ਸਾਰੇ ਆਗੂਆਂ ਨੇ ਇਕੱਠੇ ਹੋ ਕੇ ਪੇਸ਼ ਕੀਤੀ। ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੇ ਦੱਸੇ ਹੋਏ ਸੱਚ ਦੇ ਮਾਰਗ ਤੇ ਚੱਲਣ ਦੀ ਜ਼ਰੂਰਤ ਹੈ। ਉਹਨਾਂ ਨੇ ਕਿਹਾ ਕਿ ਇਹ ਸਿਆਸੀ ਲੀਡਰ ਹੀ ਆਪਣੀਆਂ ਵੋਟਾਂ ਦੀ ਖਾਤਰ ਧਰਮ ਦੇ ਆਧਾਰ ਦੇ ਉੱਤੇ ਜਿਹੜਾ ਵਾ ਪਾੜ ਪਾ ਦਿੰਦੇ ਹਨ, ਸਾਨੂੰ ਲੀਡਰਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਉੱਥੇ ਹੀ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਪ੍ਰਧਾਨ ਪਵਨ ਸ਼ਰਮਾ ਜੀ ਔਰ ਮਨੋਜ ਰੈਨਾ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਮਿਲ ਕੇ ਤਿਉਹਾਰ ਮਨਾਉਣੇ ਚਾਹੀਦੇ। ਇਸ ਮੌਕੇ ਤੇ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਯੂਐਸਏ ਦੇ ਸੰਸਥਾਪਕ ਸ਼੍ਰੀ ਸੁਰਿੰਦਰ ਮੈਸੀ ਜੀ ਵੱਲੋਂ ਗਿਆਰਾਂ ਹਜ਼ਾਰ ਰੁਪਈਆ ਕਲੱਬ ਨੂੰ ਅ, ਜਿਹੜਾ ਵਾ ਉਹ ਭੇਜਿਆ ਗਿਆ। ਕਲੱਬ ਦੇ ਮੈਂਬਰਾਂ ਨੇ ਸੁਰਿੰਦਰ ਮੈਸੀ ਜੀ ਦਾ ਧੰਨਵਾਦ ਕੀਤਾ। ਗੱਲਬਾਤ ਦੌਰਾਨ ਫੋਨ ਤੇ ਸੁਰਿੰਦਰ ਮੈਸੀ ਜੀ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਵੱਖ-ਵੱਖ ਧਰਮਾਂ ਦੇ ਧਾਰਮਿਕ ਤਿਉਹਾਰ ਜਿਹੜੇ ਆਪਸ ਦੇ ਵਿੱਚ ਮਿਲ ਕੇ ਮਨਾਉਣੇ ਚਾਹੀਦੇ ਆ, ਜਿਸ ਦੇ ਨਾਲ ਭਾਈਚਾਰਕ ਸਾਂਝ ਮਜ਼ਬੂਤ ਹੋਏਗੀ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਅ, ਜਿਹੜਾ ਵਾ ਕਹਿ ਸਕਦੇ ਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਜਿਹੜੇ ਆ ਉਹ ਰਾਮਲੀਲਾ ਦੇਖਣ ਪਹੁੰਚੇ ਹੋਏ ਸਨ। ਇਸ ਮੌਕੇ ਤੇ ਬਹੁਤ ਵਧੀਆ ਜਿਹੜਾ ਵਾ ਉਹ ਮਾਹੌਲ ਬਣਿਆ, ਜਦੋਂ ਅ, ਪ੍ਰਧਾਨ ਬੱਬਾ ਗਿੱਲ ਜੀ ਔਰ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਪ੍ਰਧਾਨ ਪਵਨ ਸ਼ਰਮਾ ਜੀ ਇੱਕ ਦੂਜੇ ਨੂੰ ਘੁੱਟ ਕੇ ਗਲੇ ਮਿਲੇ। ਆਪਣੇ ਸੰਬੋਧਨ ਦੇ ਦੌਰਾਨ ਬੱਬਾ ਗਿੱਲ ਨੇ ਫੇਰ ਕਿਹਾ ਕਿ ਸਾਨੂੰ ਸਾਰਿਆਂ ਨੂੰ ਧਾਰਮਿਕ ਤਿਉਹਾਰ ਇਕੱਠੇ ਹੋ ਕੇ ਮਨਾਉਣੇ ਚਾਹੀਦੇ ਆ। ਇਸ ਮੌਕੇ ਤੇ ਲਕਸ਼ਮਣ ਮੂਰਛਾ ਨਾਈਟ ਅ, ਦਾ ਕਲਾਕਾਰਾਂ ਵੱਲੋਂ ਸਫਲਤਾਪੂਰਵਕ ਜਿਹੜਾ ਵਾ ਉਹ ਮੰਚਨ ਕੀਤਾ ਗਿਆ। ਬਹੁਤ ਜ਼ਬਰਦਸਤ ਲੜਾਈ ਜਿਹੜੀ ਸੀਗੀ ਉਹ ਲੰਕਾਪਤੀ ਰਾਵਣ ਤੇ ਪ੍ਰਭੂ ਸ਼੍ਰੀ ਰਾਮ ਜੀ ਦੇ ਸੈਨਾ ਦੇ ਦਰਮਿਆਨ ਵੀ ਹੋਈ। ਕੁਝ ਮਹਿਲਾਵਾਂ ਦੀਆਂ ਅੱਖਾਂ ਵਿੱਚ ਤਾਂ ਹੰਝੂ ਆ ਗਏ ਜਦੋਂ ਲਕਸ਼ਮਣ ਮੂਰਛਾ ਦਾ ਸੀਨ ਜਿਹੜਾ ਵਾ ਮੰਚ ਦੇ ਉੱਪਰ ਚੱਲ ਰਿਹਾ ਸੀ। ਕੁੱਲ ਮਿਲਾ ਕੇ ਭਾਰਤ ਡਰਾਮਾਟਿਕ ਕਲੱਬ ਵੱਲੋਂ ਇਸ ਸਾਲ ਵੀ ਪਿਛਲੇ ਕਈ ਸਾਲਾਂ ਦੀ ਤਰ੍ਹਾਂ ਸਫਲਤਾਪੂਰਵਕ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਹੈ।
ਕੌਂਸਲਰ ਵਿਲੀਅਮ ਹੀਰੋ ਜੀ, ਮਿੰਟੂ ਜੀ, ਹੀਰਾ ਲਾਹੌਰੀਆ ਜੀ, ਅਮਰਵੀਰ ਜੀ, ਇਹਨਾਂ ਮੇਰੇ ਨਾਲ ਸਾਥੀ ਇੱਥੇ ਪਹੁੰਚੇ ਨੇ, ਜੋ ਕਿ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ ਨੇ। ਔਰ ਮੈਂ ਆਸ ਕਰਨਾ ਕੱਲ ਦੁਸ਼ਹਿਰੇ ਦਾ ਦਿਨ ਆ ਔਰ ਪ੍ਰਮਾਤਮਾ ਦੀ ਦਇਆ ਦੇ ਨਾਲ ਸਭ ਸੁੱਖ ਸ਼ਾਂਤ ਹੋਏਗਾ, ਕਿਉਂਕਿ ਜਿਹੜੇ ਹਾਲਾਤਾਂ ਦੇ ਵਿੱਚ ਪੰਜਾਬ ਗੁਜ਼ਰਿਆ ਆ, ਬਹੁਤ ਮਾੜੇ ਹਾਲਾਤ ਹੋਏ ਆ। ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਵਿਚਰੇ ਆ, ਸਾਨੂੰ ਪਤਾ। ਫਿਰ ਵੀ ਸਾਨੂੰ ਪ੍ਰਮਾਤਮਾ ਨੇ ਜਿਹੜੇ ਇਲਾਕੇ ਦੇ ਰੱਖਿਆ, ਸੇਫ ਰੱਖਿਆ। ਔਰ ਜ਼ਿਲ੍ਹਾ ਗੁਰਦਾਸਪੁਰ ਹੀ ਇੱਕ ਐਸਾ ਜ਼ਿਲ੍ਹਾ ਸੀ ਜਿਹੜਾ ਹਰ ਇੱਕ ਜ਼ਰੂਰਤਮੰਦ ਦੇ ਵੇਲੇ ਕੰਮ ਆਇਆ। ਹੁਣ ਸਾਡੇ ਵੱਲੋਂ, ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ ਭਾਰਤੀ ਡਰਾਮਾਟਿਕ ਕਲੱਬ ਨੂੰ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਜਾਂਦਾ ਆ ਔਰ ਪੰਡਿਤ ਜੀ ਨੂੰ ਅਸੀਂ ਇਹ ਵੀ ਕਹਿੰਦੇ ਆ, ਅਗਰ ਜੇ ਕੋਈ ਪਰਮਾਤਮਾ ਪਰ ਕਿਸੇ ਪ੍ਰੋਗਰਾਮ 'ਚ ਕਮੀ ਪੇਸ਼ੀ ਨਹੀਂ ਆਉਂਦੀ, ਅਗਰ ਕੋਈ ਕਮੀ ਪੇਸ਼ੀ ਆਉਂਦੀ ਆ, ਪੰਡਿਤ ਜੀ ਸਾਨੂੰ ਫੋਨ ਕਰ ਸਕਦੇ ਆ। ਸਾਡੇ ਵੱਲੋਂ ਰਜੇਸ਼ ਪੰਡਿਤ ਜੀ ਨੂੰ ਗਿਆਰਾਂ ਹਜ਼ਾਰ ਰੁਪਇਆ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ ਦਿੱਤਾ ਜਾ ਰਿਹਾ। ਧੰਨਵਾਦ ਜੀ। ਜੈ ਸ਼੍ਰੀ ਰਾਮ।
ਉਹ ਹਮੇਸ਼ਾ ਹੀ ਬਣਾ ਕੇ ਰੱਖਣ। ਸੋ ਕੈਸ਼ੀਅਰ ਹੈਪੀ ਫੁੱਲਰ ਜੀ ਅੱਗੇ ਬੇਨਤੀ ਹੈ ਕਿ ਮੰਚ ਦੇ ਨੇੜੇ ਆਉਣ ਦੀ ਕਿਰਪਾਲਤਾ ਕਰੋ। ਸੋ ਗਿਆਰਾਂ ਹਜ਼ਾਰ ਰੁਪਈਆ ਜਿਹੜਾ ਉਹ ਸਾਡੇ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਕੌਮੀ ਪੰਜਾਬ ਯੂਥ ਪ੍ਰਧਾਨ ਬੱਬਾ ਗਿੱਲ ਜੀ ਗਿਆਰਾਂ ਤੇ ਉਸ ਸ਼ਖਸੀਅਤ ਜਿਨ੍ਹਾਂ ਦਾ ਮੈਂ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦਾ, ਸੁਰਿੰਦਰ ਮੈਸੀ ਜੀ। ਜ਼ੋਰਦਾਰ ਤਾੜੀ ਇੱਕ ਵਾਰ ਸੁਰਿੰਦਰ ਮੈਸੀ ਜੀ ਦੇ ਨਾਂ ਤੇ, ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਅਮਰੀਕਾ ਤੋਂ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਹੜ੍ਹ ਪੀੜਤਾਂ ਲਈ ਭੇਜੇ। ਕੋਈ ਜਾਤ ਧਰਮ ਨਹੀਂ ਦੇਖਿਆ, ਕੁਛ ਨਹੀਂ ਉਹਨਾਂ ਨੇ ਦੇਖਿਆ। ਔਰ ਇੱਥੋਂ ਤੱਕ ਵੀ ਕਿਹਾ ਗਿਆ ਸੀਗਾ ਕਿ ਬੱਬਾ ਜੀ, ਦਸ ਕਰੋੜ ਰੁਪਈਆ ਵੀ ਲੱਗਦਾ ਤੇ ਲਾ ਦਿਓ, ਕਿਸੇ ਵੀ ਸ਼ਖਸ ਨੂੰ ਜਿਹੜਾ ਵਾ ਬਿਨਾਂ ਕੱਪੜੇ ਦੇ ਨਹੀਂ ਕੋਈ ਰਹਿਣਾ ਚਾਹੀਦਾ, ਬਿਨਾਂ ਮਤਲਬ ਕਿ ਰੋਟੀ ਤੋਂ, ਬਿਨਾਂ ਚੱਪਲ ਤੋਂ ਕੋਈ ਨਹੀਂ ਰਹਿਣਾ ਚਾਹੀਦਾ। ਸੋ ਜ਼ੋਰਦਾਰ ਤਾੜੀਆਂ ਇੱਕ ਵਾਰ ਸੁਰਿੰਦਰ ਮੈਸੀ ਜੀ ਦੇ ਨਾਂ ਤੇ।
ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ। ਔਰ ਅੱਜ ਸ਼੍ਰੀ ਸਨਾਤਨ ਜਾਗਰਣ ਮੰਚ ਦੀ ਟੀਮ ਨੂੰ ਇੱਕ ਬੜਾ ਹੀ ਸੁਭਾਗਿਆਸ਼ਾਲੀ ਦਿਨ ਹੈ ਵੀ ਸਾਨੂੰ ਭਾਰਤ ਡਰਾਮਾਟਿਕ ਕਲੱਬ ਵੱਲੋਂ ਰਾਮਲੀਲਾ ਦੇ ਵਿੱਚ ਆਉਣ ਦਾ ਨਿਯੋਤਾ ਮਿਲਿਆ। ਔਰ ਜਿਹੜਾ ਨਿਯੋਤਾ ਅਸੀਂ ਪਿਛਲੇ ਸਾਲ ਵੀ ਆਏ ਸੀ ਔਰ ਇਸ ਵਾਰੀ ਵੀ ਸਾਨੂੰ ਇਹੋ ਹੀ ਉਡੀਕ ਸੀ ਫਿਰ ਰਜੇਸ਼ ਜੀ ਸਾਨੂੰ ਕਦੋਂ ਬੁਲਾਉਂਦੇ ਆ ਤੇ ਅਸੀਂ ਉਸ ਰਾਮਲੀਲਾ ਦੇ ਵਿੱਚ ਸ਼ਾਮਲ ਹੋਈਏ। ਤੇ ਅਸੀਂ ਬੜੇ ਹੀ ਰਾਮ ਜੀ ਦੇ ਆਭਾਰੀ ਆ ਔਰ ਰਜੇਸ਼ ਜੀ ਦੇ ਵੀ ਵੀ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਬੁਲਾਇਆ। ਔਰ ਮੈਂ ਰਜੇਸ਼ ਜੀ ਤੁਹਾਡੇ ਮਾਧਿਅਮ ਰਾਹੀਂ ਸਮੂਹ ਦੇਸ਼ ਵਾਸੀਆਂ, ਸਮੂਹ ਸ਼ਹਿਰ ਨਿਵਾਸੀਆਂ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਜਿਸ ਤਰ੍ਹਾਂ ਪਿੱਛੇ ਦੇਖੋ ਸਾਡੇ ਪੰਜਾਬ ਦੇ ਉੱਤੇ ਹੜ੍ਹਾਂ ਦੀ ਮਾਰ ਪਈ ਆ, ਅੱਜ ਫਿਰ ਮੁੜ ਕੇ ਪੰਜਾਬ ਫਿਰ ਆਪਣੇ ਪੈਰਾਂ ਤੇ ਸਟੈਂਡ ਹੋ ਰਿਹਾ ਔਰ ਖੁਸ਼ਹਾਲੀ ਖੁਸ਼ਹਾਲੀ ਵਾਲੇ ਬੰਨੇ ਜਾ ਰਿਹਾ ਵਾ। ਪਰਮਾਤਮਾ ਦੇ ਅੱਗੇ ਅਰਦਾਸ ਆ ਵੀ ਇੱਥੋਂ ਦੇ ਲੋਕ ਸਦਾ ਹੀ, ਪੂਰੇ ਹਿੰਦੁਸਤਾਨ ਦੇ ਲੋਕ ਸਦਾ ਹੀ ਖੁਸ਼ ਔਰ ਵਧੀਆ ਢੰਗ ਦੇ ਨਾਲ ਰਹਿਣ। ਜੈ ਸ਼੍ਰੀ ਰਾਮ।
ਅਹ ਭਾਜੀ, ਜਿਹੜਾ ਤੁਹਾਡੇ ਵੱਲੋਂ ਹਰ ਸਾਲ ਸ਼੍ਰੀ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਪ੍ਰੋਗਰਾਮ ਕਰਾਇਆ ਜਾਂਦਾ ਵਾ, ਇਸ ਸਾਲ ਦਾ ਥੋੜਾ ਜਿਹਾ ਗੈਪ ਜ਼ਰੂਰ ਹੈਗਾ। ਦੱਸ ਦਿਓ ਇਸ ਸਾਲ ਦਾ ਪ੍ਰੋਗਰਾਮ ਦਾ ਕੀ ਵੇਰਵਾ, ਕਦੋਂ ਕਰਾ ਰਹੇ ਹੋ?
ਦੇਖੋ ਜੀ, ਅਸੀਂ ਜਿਹੜਾ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਕਰਵਾਉਂਦੇ ਆ, ਉਹ ਜਿਹੜੀ ਆ ਆਪਣਾ ਮਤਲਬ ਹਿੰਦੂ ਸੰਸਕ੍ਰਿਤੀ ਦੇ ਮੁਤਾਬਕ, ਜਿਹੜੀ ਸ਼ੁਕਲ ਪਕਸ਼ ਦੇ ਮੁਤਾਬਕ ਜੋ ਅਯੋਧਿਆ 'ਚ ਮਨਾਈ ਜਾਂਦੀ ਆ, ਉਸ ਮੁਤਾਬਕ ਹੀ ਅਸੀਂ ਮਨਾਉਂਦੇ ਆ। ਇਸ ਵਾਰੀ ਜਿਹੜੀ ਸ਼ੋਭਾ ਯਾਤਰਾ ਵਾ, ਉਹ ਇਕੱਤੀ ਦਸੰਬਰ ਨੂੰ ਗੁਰਦਾਸਪੁਰ ਦੇ ਵਿੱਚ ਮਨਾਈ ਜਾ ਰਹੀ ਆ। ਔਰ ਜਿਹੜੀ ਇਹ ਸ਼ੋਭਾ ਯਾਤਰਾ ਵਾ, ਇਹਨੂੰ ਬੜੇ ਹੀ ਭਵਯ ਢੰਗ ਦੇ ਬਣਾਉਣ ਦੇ ਨਾ ਜਿਹੜਾ ਜਰੀਆ ਵਾ, ਉਹ ਤੁਸੀਂ ਮੀਡੀਆ ਜੇ, ਜਿਹਨੂੰ ਅੱਜ ਤੋਂ ਹੀ ਮੈਂ ਤੁਹਾਨੂੰ ਵੀ ਇਹ ਡਿਊਟੀ ਲਾਵਾਂਗਾ ਵੀ ਇਹਨੂੰ ਅੱਜ ਤੋਂ ਹੀ ਹਾਈਲਾਈਟ ਕਰਨਾ ਸ਼ੁਰੂ ਕਰੋ ਔਰ ਇਸ ਸ਼ੋਭਾ ਯਾਤਰਾ ਨੂੰ ਇੱਕ ਭਵਯ ਰੂਪ ਦਈਏ, ਕਿਉਂਕਿ ਜਿਹੜੀਆਂ ਸ਼ੋਭਾ ਯਾਤਰਾ ਪਹਿਲਾਂ ਨਿਕਲੀਆਂ ਨੇ ਉਹ ਵੀ ਭਵਯ ਸੀਗੀਆਂ, ਇਹ ਉਸ ਤੋਂ ਵੀ ਜੇ ਕੋਈ ਕਮੀ ਪੇਸ਼ੀ ਰਹੀ ਹੈ ਤੇ ਉਸ ਤੋਂ ਵੀ ਭਵਯ ਹੋਵੇ।
ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ ਔਰ ਮੇਰੇ ਵੱਲੋਂ ਸਾਰੇ ਪੰਡਾਲ 'ਚ ਬੈਠੇ ਸਾਥੀਆਂ ਨੂੰ ਜੈ ਸ਼੍ਰੀ ਰਾਮ। ਜਿਵੇਂ ਕਿ ਅੱਜ ਭਾਰਤੀ ਡਰਾਮਾਟਿਕ ਕਲੱਬ ਵੱਲੋਂ ਸਾਨੂੰ ਇੱਥੇ ਇਨਵਾਈਟ ਕੀਤਾ ਗਿਆ ਔਰ ਮੈਂ ਧੰਨਵਾਦ ਕਰਨਾ ਆ ਸਾਰੇ ਭਾਰਤੀ ਡਰਾਮਾਟਿਕ ਕਲੱਬ ਦਾ, ਜਿਨ੍ਹਾਂ ਨੇ ਸਾਨੂੰ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਇੱਥੇ ਮੌਕਾ ਦਿੱਤਾ। ਔਰ ਇਸ ਅਵਸਰ ਦੇ ਉੱਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀ ਧਾਰਮਿਕ ਪ੍ਰੋਗਰਾਮ ਆ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਇਹ ਸਾਰੇ ਭਾਈ ਭਾਈ। ਅਸੀਂ ਹਰ ਸਟੇਟ ਤੇ ਸਾਡਾ ਇਹੀ ਮੈਸੇਜ ਹੁੰਦਾ। ਇਸ ਕਰਕੇ ਕੋਈ ਵੀ ਧਾਰਮਿਕ ਪ੍ਰੋਗਰਾਮ ਆ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਇਹ ਕੋਈ ਵੀ ਜਾਤ ਪਾਤ ਆ ਜਿਹੜਾ ਇਹ ਵੱਡੇ ਲੀਡਰਾਂ ਨੇ ਵੰਡਿਆ ਹੋਇਆ ਆ, ਕਿਸੇ ਇਨਸਾਨ ਨੇ ਨਹੀਂ ਜਾਂ ਕਿਸੇ ਪਰਮਾਤਮਾ ਨੇ ਵੰਡਿਆ, ਇਹ ਲੀਡਰਾਂ ਵੱਡਿਆਂ ਨੇ ਵੰਡਿਆ ਹੋਇਆ। ਇਸ ਕਰਕੇ ਅਸੀਂ ਇਹ ਭਾਰਤੀ ਡਰਾਮਾਟਿਕ ਕਲੱਬ ਨੂੰ ਗਿਆਰਾਂ ਹਜ਼ਾਰ ਰੁਪਈਆ ਅਸੀਂ ਦੇ ਕੇ ਜਾਂਦੇ ਹਾਂ ਸੇਵਾ ਵਾਸਤੇ।
ਅਹ ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਧਾਰੀਵਾਲ ਭਾਰਤ ਡਰਾਮਾਟਿਕ ਕਲੱਬ ਦੇ ਇਸ ਮੰਚ ਦੇ ਉੱਪਰ ਤੁਸੀਂ ਆਏ ਹੋ?
ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ ਜੀ। ਅੱਜ ਭਾਰਤ ਡਰਾਮੈਟਿਕ ਕਲੱਬ ਧਾਰੀਵਾਲ ਤੋਂ ਜੋ ਰਾਮਲੀਲਾ ਦਾ ਮੰਚਨ ਕੀਤਾ ਜਾ ਰਿਹਾ ਹੈ, ਉਸ ਵਿੱਚ ਬੜਾ ਸੁਭਾਗਿਆ ਸਾਡਾ ਕਿ ਸਾਡਾ ਇੱਥੇ ਆਉਣ ਦਾ, ਸਾਡਾ ਸ਼ਿਰਕਤ ਕਰਨ ਦਾ ਸਾਨੂੰ ਮੌਕਾ ਮਿਲਿਆ ਹੈ। ਬੜੇ ਹੀ ਵਧੀਆ ਤਰੀਕੇ ਦੇ ਨਾਲ ਰਜੇਸ਼ ਪੰਡਿਤ ਜੀ ਔਰ ਉਹਨਾਂ ਦੀ ਸਮੂਹ ਟੀਮ ਜਿਹੜੀ ਹੈ ਕਲੱਬ ਦੀ, ਉਹ ਇਸ ਮੰਚਨ ਨੂੰ ਕਰ ਰਹੀ ਹੈ ਔਰ ਔਰ ਸਾਨੂੰ ਸਾਰਿਆਂ ਨੂੰ, ਪੂਰੀ ਟੀਮ ਨੂੰ, ਸਨਾਤਨ ਸ਼੍ਰੀ ਸਨਾਤਨ ਜਾਗਰਣ ਮੰਚ ਦੀ ਸਮੂਹ ਟੀਮ ਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਹੈ। ਅਸੀਂ ਉਹਨਾਂ ਦੇ ਬਹੁਤ ਆਭਾਰੀ ਹਾਂ। ਬਾਕੀ ਇਹ ਜਿਹੜੀਆਂ ਰਾਮਲੀਲਾ ਹੈ ਔਰ ਜਾਂ ਸਮੇਂ-ਸਮੇਂ ਤੇ ਕੋਈ ਵੀ ਅਸੀਂ ਧਾਰਮਿਕ ਕੰਮ ਕਾਰਜਕ੍ਰਮ ਕਰਾਉਂਦੇ ਹਾਂ, ਇਹ ਸਾਨੂੰ ਹਮੇਸ਼ਾ ਸਾਡੇ ਸਨਾਤਨ ਨਾਲ ਜੋੜਦਾ ਹੈ। ਔਰ ਇਹਦੇ ਵਿੱਚ ਮਹਾਂਪੁਰਖ ਜਦੋਂ ਵੀ ਆਪਣੀ ਕੋਈ ਅਵਤਾਰ ਲੈ ਕੇ ਆਉਂਦੇ ਨੇ ਜਾਂ ਪ੍ਰਭੂ ਆਪਣਾ ਅਵਤਾਰ ਲੈ ਕੇ ਆਉਂਦੇ ਨੇ, ਉਹਨਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਜੋ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਹੈ। ਉਹ ਇੱਕ ਉਦਾਹਰਣ ਪੇਸ਼ ਕਰਦੇ ਹਨ, ਜੋ ਉਹਨਾਂ ਦੇ ਜੀਵਨ ਦੇ ਵਿੱਚ ਘਟਨਾਵਾਂ ਵਾਪਰਦੀਆਂ ਹਨ, ਇੱਕ ਉਦਾਹਰਣ ਪੇਸ਼ ਕਰਦੇ ਹਨ ਇਹਦੇ ਵਿੱਚ ਆਪਣੀ। ਸੋ ਸਾਨੂੰ ਉਹਨਾਂ ਦੇ ਉਹਨਾਂ ਉਦਾਹਰਨਾਂ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ ਔਰ ਇਹੀ ਜਿਹੜੇ ਸਾਡੀ ਸਨਾਤਨ ਦਾ ਉਦੇਸ਼ ਹੈ ਮੇਨ। ਔਰ ਮੈਂ ਇਹਦੇ ਨਾਲ ਨਾਲ ਹੀ ਕੱਲ ਦੁਸ਼ਹਿਰੇ ਦੀ ਵੀ ਸਮੂਹ ਸੰਗਤ ਨੂੰ, ਸਮੂਹ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।
ਸ਼੍ਰੀ ਰਾਮ। ਅ, ਅੱਜ ਮੈਂ ਬਹੁਤ ਹੀ ਧੰਨਵਾਦੀ ਹਾਂ ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਦੇ ਪ੍ਰਧਾਨ ਸ਼੍ਰੀ ਪਵਨ ਸ਼ਰਮਾ ਜੀ, ਮਨੋਜ ਰੈਣਾ ਜੀ, ਦਲਜੀਤ ਜੀ ਅਗਰਵਾਲ ਸਾਹਿਬ ਦਾ, ਹੋਰ ਜਿੰਨੇ ਵੀ ਇਹਨਾਂ ਦੇ ਸਾਥੀ ਆਏ ਆ ਔਰ ਸਾਡੀ ਭਾਰਤ ਡਰਾਮਾਟਿਕ ਕਲੱਬ ਦੀ ਜਿਹੜੀ ਲਕਸ਼ਮਣ ਮੂਰਛਾ ਨਾਈਟ ਆ, ਉਸ ਦਾ ਸ਼ੁਭ ਉਦਘਾਟਨ ਜਿਹੜਾ ਵਾ ਉਹ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਕੀਤਾ ਗਿਆ ਔਰ ਇਸ ਦੇ ਨਾਲ ਇਕਵੰਜਾ ਸੌ ਰੁਪਏ ਦੇ ਕੇ ਇਹਨਾਂ ਨੇ ਸਾਡੀ ਹੌਸਲਾ ਅਫਜ਼ਾਈ ਕੀਤੀ ਆ। ਮੈਂ ਆਪਣੀ ਸਮੁੱਚੀ ਕਲੱਬ ਦੀ ਤਰਫੋਂ ਬਹੁਤ ਧੰਨਵਾਦੀ ਆ ਪਵਨ ਸ਼ਰਮਾ ਜੀ ਦਾ। ਔਰ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਵਾਂ, ਜਿਵੇਂ ਪਵਨ ਸ਼ਰਮਾ ਜੀ ਨੇ ਵੀ ਕਿਹਾ ਕਿ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜਿਹੜਾ ਵਾ ਉਹ ਦਸੰਬਰ ਮਹੀਨੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦਾ ਭਵਯ ਪ੍ਰੋਗਰਾਮ ਗੁਰਦਾਸਪੁਰ ਚ ਕੀਤਾ ਜਾ ਰਿਹਾ ਵਾ। ਸੋ ਵੱਧ ਚੜ ਕੇ ਇਹਨਾਂ ਦੇ ਪ੍ਰੋਗਰਾਮ ਵਿੱਚ ਪਹੁੰਚੋ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਾਰੇ ਸ਼ਹਿਰ ਵਾਸੀਆਂ ਨੂੰ ਜਿਹੜਾ ਵਾ ਉਹ ਮੈਂ ਆਪਣੀ ਕਲੱਬ ਦੀ ਤਰਫੋਂ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।